ਹੱਸੇ ਤੇ ਮੁਸਕਾਏ, ਜਿੱਥੇ ਚਰਨ ਗੁਰਾਂ ਨੇ ਪਾਏ, ਵੇਖੋ ਦਿਨ ਖੁਸ਼ੀਆਂ ਦੇ ਆਏ। ਸਾਰੀ ਦੁਨੀਆ ਨੇ ਸ਼ੁਕਰ ਮਨਾਇਆ।
ਆਓ ਧਿਆਨਪੁਰ ਚੱਲੀਏ, ਸਾਡੇ ਗੁਰਾਂ ਦਾ ਜਨਮ ਦਿਨ ਆਇਆ। ਆਓ ਧਿਆਨਪੁਰ ਚੱਲੀਏ।
ਯੁਗ ਰਾਮ ਰਾਜ ਕਾ ਆ ਗਿਆ ਸ਼ੁਭ ਦਿਨ, ਘਰ ਘਰ ਭਗਵਾ ਲਹਿਰਾ ਗਿਆ। ਆਗਾ ਹੈ ਅਵਧ ਕਾ ਰਾਗ ਜੀ, ਗੂੰਜਾ ਹੈ ਵਿਜੇਤਾ ਰਾਗ ਜੀ, ਯੋਗੀ ਸੰਤਾਂ ਕੀ ਅੱਖੀਆਂ ਸੇ ਛਲਕਾ ਕੇ।
ਉੱਚਾ ਮੰਦਿਰ।
ਜੈ ਜੈ ਸ਼੍ਰੀ ਰਾਮ।
ਮੇਰੀ ਪ੍ਰੀਤ, ਮੇਰੀ ਪ੍ਰੀਤ ਲੱਗੀ ਏ ਤਿਲਕਾਂ ਵਾਲੇ ਦੇ ਨਾਲ। ਮੇਰੀ ਪ੍ਰੀਤ ਲੱਗੀ ਏ ਤਿਲਕਾਂ ਵਾਲੇ ਦੇ ਨਾਲ। ਮੇਰੀ ਪ੍ਰੀਤ।
श्री बाबा लाल जी, आज यहाँ बटाले से शोभा यात्रा जो है, पैदल यात्रा ध्यानपुर जा रही है और लोग की भी बहुत हर्षोल्लास से जाने के लिए तैयार है। और ये दूसरी बार हम यहाँ से रथ यात्रा के साथ जा रहे हैं और बाबा लाल जी के छः सौ उनहत्तरवें जन्मदिन पर बहुत बहुत बधाइयाँ, बहुत बहुत बधाइयाँ। हार्दिक स्वागत, स्वागत, हार्दिक बधाइयाँ।
ਲਾਲ ਦਿਆਲ ਮਹਾਰਾਜ ਕੀ ਜੈ।
ਜੈ ਸ਼੍ਰੀ ਬਾਬਾ ਜੀ।
ਜੈਕਾਰਾ ਪੰਦਰੀ ਬਾਦਸ਼ਾਹੀ ਕਾ, ਬੋਲ ਸਾਚੇ ਦਰਬਾਰ।
ਬੜੀ ਖੁਸ਼ੀ ਦੀ ਦੇ- ਅ, ਗੱਲ ਹੈ ਜੀ, ਬਾਬਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਬੜੇ ਹੀ ਧੂਮ-ਧਾਮ ਨਾਲ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ, ਪਰ ਇਸ ਵਾਰ ਇੱਕ ਹੋਰ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਇੰਨਾ ਇਕੱਠ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲ ਹੀ ਧਿਆਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ। ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਿਆਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਹੈ, ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ, ਕਿਉਂਕਿ ਮੇਰਾ ਬਾਈਪਾਸ ਤੇ ਘਰ ਹੈ ਜੀ। ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਹੈ, ਕਸ਼ਮੀਰ ਤੋਂ ਆਉਂਦੀ ਹੈ, ਉਹ ਆ ਕੇ ਇਹੋ ਗੱਲ ਪੁੱਛਦੇ ਆ, ਬਾਬਾ ਲਾਲ ਜੀ ਦੇ ਦਰ ਤੇ ਜਾਣਾ। ਸੋ ਕਹਿਣ ਦਾ ਭਾਵ ਜੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ, ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰੀਏ। ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਜੀ।